ਕੀ ਕਾਰਨ ਹੋ ਸਕਦਾ ਕਿ ਜਿਹੜਾ ਇਨਸਾਨ ਉਸ ਪਰਮਾਤਮਾ ਦਾ ਨਾਮ ਜਪ ਕਰਦਾ ਹੋਵੇ, ਸੇਵਾ ਸਿਮਰਨ ਵੀ ਕਰਦਾ, ਪਰ ਫਿਰ ਵੀ ਉਸ ਦੀ ਜ਼ਿੰਦਗੀ ਦੇ ਵਿੱਚੋਂ ਜਿਹੜੀਆਂ ਦੁੱਖ ਤਕਲੀਫਾਂ ਦੂਰ ਨਹੀਂ ਹੋ ਰਹੀਆਂ? ਬੜੀ ਕੋਸ਼ਿਸ਼ ਕਰ ਰਿਹਾ ਉਹ, ਪਰਮਾਤਮਾ ਦਾ ਓਟ ਆਸਰਾ ਵੀ ਲੈਂਦਾ, ਪਰ ਫਿਰ ਵੀ ਉਹਦੀ ਜਿਹੜੀ ਜ਼ਿੰਦਗੀ ਦੇ ਵਿੱਚ ਤਕਲੀਫਾਂ ਨੇ, ਚਿੰਤਾਵਾਂ ਨੇ, ਉਹ ਵੱਧਦੀਆਂ ਹੀ ਜਾ ਰਹੀਆਂ ਨੇ। ਉੱਥੇ ਹੀ ਦੂਸਰੇ ਪਾਸੇ ਅਸੀਂ ਉਹ ਇਨਸਾਨ ਵੀ ਕਈ ਵਾਰ ਦੇਖਦੇ ਹਾਂ ਜਿਹੜੇ ਕਿ ਬੜੇ ਹੀ ਮਨਮੁਖ ਹੁੰਦੇ ਨੇ ਤੇ ਸੇਵਾ ਸਿਮਰਨ ਤਾਂ ਬਹੁਤ ਦੂਰ ਦੀ ਗੱਲ ਆ, ਗੱਲ-ਗੱਲ ਤੇ ਉਹ ਲੋਕ ਝੂਠ ਬੋਲਦੇ ਨੇ। ਆਪਣਾ ਕੰਮ ਕਢਾਉਣ ਵਾਸਤੇ ਉਹ ਕਿਸੇ ਹੱਦ ਤੱਕ ਵੀ ਜਾ ਸਕਦੇ ਨੇ, ਪਰ ਉਹ ਆਪਣੀ ਜ਼ਿੰਦਗੀ ਦੇ ਵਿੱਚ ਬੜੇ ਹੀ ਕਾਮਯਾਬ ਹੁੰਦੇ ਨੇ। ਨਾ ਕੋਈ ਬਿਮਾਰੀ, ਨਾ ਕੋਈ ਦੁੱਖ ਤਕਲੀਫ, ਉਹਨਾਂ ਦੇ ਬੱਚੇ ਵੀ ਬੜੇ ਸੁਖੀ ਹੁੰਦੇ ਨੇ। ਇਸ ਤਰ੍ਹਾਂ ਦੇ ਦੋ ਤਰ੍ਹਾਂ ਦੇ ਲੋਕ ਆਪਾਂ ਇੱਕ ਦੋ ਤਾਂ ਦੇਖੇ ਹੋਣਗੇ ਆਪਣੀ ਜ਼ਿੰਦਗੀ ਦੇ ਵਿੱਚ। ਫਿਰ ਉਸ ਟਾਈਮ ਸਾਡਾ ਮਨ ਵੀ ਡੋਲ ਹੀ ਜਾਂਦਾ ਕਿ ਜਿਹੜਾ ਇਨਸਾਨ ਪਰਮਾਤਮਾ ਦਾ ਨਾਮ ਨਹੀਂ ਜਪਦਾ ਉਹ ਇੰਨਾ ਜ਼ਿਆਦਾ ਸੁਖੀ ਆ, ਤੇ ਜਿਹੜਾ ਇਨਸਾਨ ਪਰਮਾਤਮਾ ਨੂੰ ਦਿਨ ਰਾਤ ਧਿਆਉਂਦਾ ਉਹ ਕਿਉਂ ਦੁਖੀ ਆ ਜੀ? ਸਾਧ ਸੰਗਤ ਜੀ, ਜਿਹੜੇ ਇਹ ਦੁੱਖ ਸੁੱਖ ਨੇ ਨਾ, ਇਹ ਸਾਡੀ ਜ਼ਿੰਦਗੀ ਦਾ ਇੱਕ ਹਿੱਸਾ ਨੇ। ਕਿਸੇ ਜ਼ਿੰਦਗੀ 'ਚ ਦੁੱਖ ਜ਼ਿਆਦਾ, ਕਿਸੇ ਜ਼ਿੰਦਗੀ 'ਚ ਸੁੱਖ ਜ਼ਿਆਦਾ, ਇਹੀ ਡਿਪੈਂਡ ਕਰਦਾ ਉਸ ਇਨਸਾਨ ਦੇ ਕਰਮਾਂ ਤੇ, ਉਸਦੇ ਪਾਪ ਤੇ ਪੁੰਨਾਂ ਤੇ। ਹੁਣ ਜਿਹੜੇ ਇਨਸਾਨ ਦੇ ਪੁੰਨ ਜ਼ਿਆਦਾ ਹੋਣਗੇ ਉਹਨੂੰ ਸੁੱਖਾਂ ਦੀ ਪ੍ਰਾਪਤੀ ਹੋਵੇਗੀ, ਤੇ ਜਿਹੜੇ ਇਨਸਾਨ ਦੇ ਪਾਪ ਜ਼ਿਆਦਾ ਹੋਣਗੇ ਉਹਨੂੰ ਓਨੇ ਹੀ ਜ਼ਿਆਦਾ ਦੁੱਖ ਆਪਣੀ ਜ਼ਿੰਦਗੀ ਦੇ ਵਿੱਚ ਭੋਗਣੇ ਪੈਣਗੇ। ਹੁਣ ਇੱਥੇ ਗੱਲ ਇਹ ਆਉਂਦੀ ਆ ਕਿ ਫਿਰ ਤਾਂ ਉਹ ਇਨਸਾਨ ਜ਼ਿਆਦਾ ਸੁਖੀ ਹੋਣਾ ਚਾਹੀਦਾ ਸੀਗਾ ਜਿਹੜਾ ਉਸ ਪਰਮਾਤਮਾ ਨੂੰ ਮੰਨਦਾ, ਪਰ ਉਹਦੀ ਜ਼ਿੰਦਗੀ ਦੇ ਵਿੱਚ ਇੰਨੀਆਂ ਚਿੰਤਾਵਾਂ ਆ ਰਹੀਆਂ ਨੇ, ਇੰਨੇ ਦੁੱਖ ਆਉਂਦੇ ਨੇ। ਤੇ ਦੂਸਰੇ ਪਾਸੇ ਜਿਹੜਾ ਇਨਸਾਨ ਪਰਮਾਤਮਾ ਨੂੰ ਬਿਲਕੁਲ ਵੀ ਨਹੀਂ ਮੰਨਦਾ ਤੇ ਹਰੇਕ ਗੱਲ ਤੇ ਉਹ ਨਿੰਦਿਆ ਚੁਗਲੀ ਕਰਦਾ ਲੋਕਾਂ ਦੀ, ਤੇ ਉਹ ਬੜਾ ਕਾਮਯਾਬ ਹੁੰਦਾ, ਕਿ ਫਿਰ ਉਹਦੇ ਜਿਹੜੇ ਪਾਪ ਨੇ ਉਹ ਉਸ ਇਨਸਾਨ ਨੂੰ ਕਾਮਯਾਬ ਬਣਾਉਂਦੇ ਨੇ? ਨਹੀਂ ਸਾਧ ਸੰਗਤ ਜੀ, ਜਿਹੜਾ ਇਹ ਆਪਣਾ ਜੀਵਨ ਆ, ਇਹਦੇ ਵਿੱਚ ਜਿਹੜੇ ਸਾਨੂੰ ਦੁੱਖ ਸੁੱਖ ਮਿਲਦੇ ਨੇ, ਇਹ ਸਾਡੇ ਪਿਛਲੇ ਤੇ ਹੁਣ ਦੇ ਕੀਤੇ ਹੋਏ ਕਰਮਾਂ ਨੂੰ ਮਿਲਾ ਕੇ ਹੀ ਮਿਲਦੇ ਨੇ। ਜਿਹੜਾ ਇਨਸਾਨ ਹੁਣ ਸੁੱਖ ਭੋਗ ਰਿਹਾ, ਪਰ ਆਪਾਂ ਦੇਖਦੇ ਹਾਂ ਕਿ ਉਹ ਪਰਮਾਤਮਾ ਦਾ ਨਾਮ ਨਹੀਂ ਜਪਦਾ, ਝੂਠ ਵੀ, ਨਿੰਦਿਆ ਚੁਗਲੀ ਬੜੀ ਕਰਦਾ, ਪਰ ਬੜਾ ਹੀ ਕਾਮਯਾਬ ਆਪਣੀ ਜ਼ਿੰਦਗੀ 'ਚ। ਉਸ ਇਨਸਾਨ ਨੇ ਆਪਣੇ ਪਿਛਲੇ ਜਨਮ ਦੇ ਵਿੱਚ ਬਹੁਤ ਜ਼ਿਆਦਾ ਚੰਗੇ ਕਰਮ ਕਰੇ ਹੋਏ ਸੀ, ਜਿਸ ਦਾ ਫਲ ਉਹਨੂੰ ਆ ਜਨਮ ਦੇ ਵਿੱਚ ਮਿਲਦਾ। ਪਰ ਜਿਸ ਦਿਨ ਉਸਦੇ ਉਹ ਪਿਛਲੇ ਕਰਮ ਖਤਮ ਹੋ ਗਏ, ਕਿਉਂਕਿ ਆ ਜਨਮ ਦੇ ਵਿੱਚ ਤਾਂ ਉਸ ਇਨਸਾਨ ਨੇ ਕੋਈ ਪੁੰਨ ਕਰਿਆ ਨਹੀਂ, ਤਾਂ ਜਦੋਂ ਪਿਛਲੇ ਕਰਮ ਦੇ ਪੁੰਨ ਖਤਮ ਹੋਣਗੇ ਤਾਂ ਫਿਰ ਜਦੋਂ ਪਾਪਾਂ ਦੀ ਵਾਰੀ ਆਵੇਗੀ ਤਾਂ ਫਿਰ ਇੰਨੇ ਕੁ ਜ਼ਿਆਦਾ ਦੁੱਖ ਹੋਣਗੇ ਕਿ ਪਤਾ ਹੀ ਨਹੀਂ ਚੱਲਣਾ ਕਿ ਸਾਰੀ ਮਾਇਆ, ਸਾਰੇ ਸੁੱਖ ਕਦੋਂ ਖਤਮ ਹੋ ਗਏ। ਉੱਥੇ ਦੂਸਰੇ ਪਾਸੇ ਹੀ ਆਪਾਂ ਫਿਰ ਉਸ ਗੁਰਸਿੱਖ ਨੂੰ ਲੈ ਕੇ ਚੱਲਦੇ ਹਾਂ। ਹੁਣ ਉੱਥੇ ਹੀ ਅਸੀਂ ਦੂਸਰੇ ਪਾਸੇ ਉਸ ਗੁਰਸਿੱਖ ਨੂੰ ਲੈ ਕੇ ਚੱਲਦੇ ਹਾਂ ਜਿਹੜਾ ਪਰਮਾਤਮਾ ਦਾ ਨਾਮ ਲੈਂਦਾ, ਸੇਵਾ ਸਿਮਰਨ ਵੀ ਬੜੀ ਕਰਦਾ, ਪਰ ਫਿਰ ਵੀ ਦੁੱਖਾਂ ਦਾ ਸਾਹਮਣਾ ਕਰਨਾ ਪੈਂਦਾ। ਤਾਂ ਸਾਧ ਸੰਗਤ ਜੀ, ਇਹ ਵੀ ਉਹਦੇ ਪਿਛਲੇ ਕਰਮਾਂ ਦਾ ਹੀ ਫਲ ਆ। ਪਰ ਜਿਸ ਦਿਨ ਉਹਦੇ ਪੁੰਨ ਇੰਨੇ ਕੁ ਜ਼ਿਆਦਾ ਵੱਧ ਗਏ ਕਿ ਪਿਛਲੇ ਕਰਮਾਂ ਨੂੰ ਵੀ ਮਾਤ ਦੇਣ ਲੱਗ ਗਏ, ਤਾਂ ਫਿਰ ਉਸ ਨੂੰ ਪਰਮਾਤਮਾ ਇਸ ਤਰ੍ਹਾਂ ਦਾ ਸੁੱਖ ਬਖਸ਼ੇਗਾ ਕਿ ਉਹ ਆਪ ਖੁਦ ਹੈਰਾਨ ਰਹਿ ਜਾਵੇਗਾ। ਤਾਂ ਫਿਰ ਲੋਕ ਵੀ ਦੇਖਦੇ ਨੇ ਕਿ ਇਹ ਇਨਸਾਨ ਉਸ ਵਾਹਿਗੁਰੂ ਪਰਮਾਤਮਾ ਨੇ ਫਰਸ਼ਾਂ ਤੋਂ ਅਰਸ਼ਾਂ ਤੱਕ ਕਿਵੇਂ ਪਹੁੰਚਾ ਦਿੱਤਾ, ਇਹ ਪਤਾ ਹੀ ਨਹੀਂ ਚੱਲਦਾ। ਇਹੋ ਜਿਹੀਆਂ ਬਹੁਤ ਸਾਰੀਆਂ ਕਰਾਮਾਤਾਂ ਇਸ ਦੁਨੀਆ ਦੇ ਵਿੱਚ ਹੁੰਦੀਆਂ ਨੇ, ਹਰ ਰੋਜ਼ ਵਰਤਦੀਆਂ ਨੇ, ਪਰ ਸਾਨੂੰ ਸਿਰਫ ਆਪਣੇ ਆਲੇ ਦੁਆਲੇ ਦਾ ਹੀ ਪਤਾ ਹੁੰਦਾ। ਇਸ ਕਰਕੇ ਹੀ ਸਾਡਾ ਜਿਹੜਾ ਮਨ ਆ ਡੋਲ ਜਾਂਦਾ ਕਿ ਜਿਹੜਾ ਇਨਸਾਨ ਪਰਮਾਤਮਾ ਨੂੰ ਮੰਨਦਾ ਉਹ ਜ਼ਿਆਦਾ ਦੁਖੀ ਹੁੰਦਾ ਤੇ ਜਿਹੜਾ ਨਹੀਂ ਮੰਨਦਾ ਉਹ ਸੁਖੀ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।